ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਤਖਤ ਸ਼੍ਰੀ ਪਟਨਾ ਸਾਹਿਬ ਵੱਲੋਂ ਕੱਲ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਐਲਾਨਿਆ ਗਿਆ ਸੀ। ਉਧਰ ਪੰਜ ਸਿੰਘ ਸਾਹਿਬਾਨਾਂ ਵੱਲੋਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਜੋ ਹੈ ਮੀਟਿੰਗ ਕੀਤੀ ਗਈ। ਸੋ ਜ਼ਰੂਰ ਪਹਿਲਾਂ ਤਾਂ ਇਹ ਵੀ ਗੱਲ ਸਾਂਝੀ ਕਰਿਓ ਕਿ ਇਸ ਮੀਟਿੰਗ ਵਿੱਚ ਜੋ ਹੈ ਕੀ ਫੈਸਲੇ ਲਏ ਗਏ ਨੇ, ਇਹਨਾਂ ਫੈਸਲਿਆਂ ਦੇ ਉੱਪਰ ਗੱਲ ਸਾਂਝੀ ਕਰਨਾ। ਦੋਵੇਂ ਤਖਤ ਸਾਹਿਬਾਨਾਂ ਦੇ ਹੀ ਜੋ ਵੱਡੇ ਫੈਸਲੇ ਨੇ ਉਹ ਸਾਂਝੇ ਤਾਂ ਕਰਿਓ, ਪਰ ਨਾਲ ਦੀ ਨਾਲ ਤੁਸੀਂ ਆਪਣਾ ਵਿਸ਼ਲੇਸ਼ਣ ਵੀ ਇਸ ਮੁੱਦੇ ਤੇ ਜ਼ਰੂਰ ਸਾਂਝਾ ਕਰਨਾ ਕਿ ਕੀ ਸੱਚਮੁੱਚ ਜੋ ਸਥਿਤੀਆਂ ਬਣ ਰਹੀਆਂ ਨੇ, ਇਹ ਮਾਮਲਾ ਜੋ ਹੈ ਤਖਤ ਸਾਹਿਬਾਨਾਂ ਦੀ ਮਰਿਆਦਾ ਦਾ ਹੁਣ ਬਣ ਗਿਆ ਹੈ ਤੇ ਜਿਹੜੇ ਵੀ ਦੋਵੇਂ ਤਖਤ ਸਾਹਿਬਾਨਾਂ ਦੇ ਉੱਪਰ ਜੋ ਵਿਰਾਜਮਾਨ ਸ਼ਖਸੀਅਤਾਂ ਨੇ ਸਿਧਾਂਤਕ ਟਕਰਾਅ ਦੇ ਰੂਪ ਵਿੱਚ ਨਜ਼ਰ ਆ ਰਹੀਆਂ ਨੇ। ਸਥਿਤੀਆਂ ਹੁਣ ਕਹਿ ਕੀ ਰਹੀਆਂ ਨੇ, ਮਾਮਲਾ ਹੁਣ ਕਿਹੜੇ ਪਾਸੇ ਵੱਲ ਅੱਗੇ ਵਧ ਰਿਹਾ ਹੈ?
ਦੇਖੋ, ਪੂਰੇ ਮਾਮਲੇ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਕੁਝ ਸਮਾਂ ਪਹਿਲਾਂ ਸ਼੍ਰੀ ਤਖਤ ਸ਼੍ਰੀ ਪਟਨਾ ਸਾਹਿਬ ਦੇ ਪੰਜ ਪਿਆਰੇ ਸਿੰਘ ਸਾਹਿਬਾਨਾਂ ਵੱਲੋਂ ਇੱਕ ਫੈਸਲਾ ਸੁਣਾਇਆ ਗਿਆ ਸੀ, ਜਦੋਂ giani kuldeep singh gadgaj ਨੇ ਜਥੇਦਾਰ giani ਰਣਜੀਤ singh ਗੌਰੇ ਮਸਕੀਨ ਦੇ ਮਾਮਲੇ ਦੇ ਵਿੱਚ ਫੈਸਲਾ ਸੁਣਾਇਆ। ਉਹਨਾਂ ਦੇ ਉੱਪਰ ਜਿਹੜੀ ਧਾਰਮਿਕ ਗਤੀਵਿਧੀਆਂ ਵਿੱਚ ਸ਼ਮੂਲੀਅਤ ਤੇ ਰੋਕ ਸੀ, ਜਥੇਦਾਰ giani kuldeep singh gadgaj ਨੇ ਉਸ ਰੋਕ ਨੂੰ ਹਟਾ ਦਿੱਤਾ, ਇੱਕ ਤਰੀਕੇ ਨਾਲ ਉਹਨਾਂ ਨੂੰ ਬਰੀ ਕਰ ਦਿੱਤਾ। ਇਸ ਗੱਲ ਤੋਂ ਇਤਰਾਜ਼ ਪ੍ਰਗਟ ਕੀਤਾ ਗਿਆ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਔਰ ਉੱਥੋਂ ਦੇ ਪੰਜ ਪਿਆਰੇ ਸਿੰਘ ਸਾਹਿਬਾਨਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ giani kuldeep singh gadgaj ਔਰ giani ਬਾਬਾ ਟੇਕ singh ਧਨੌਲਾ ਨੂੰ ਤਨਖਾਹੀਆ ਐਲਾਨਤਾ ਔਰ sukhbir badal ਨੂੰ ਦਸ ਦਿਨਾਂ ਦੇ ਵਿੱਚ ਪੇਸ਼ ਹੋਣ ਦਾ ਹੁਕਮ ਸੁਣਾਇਆ। sukhbir singh badal ਪੇਸ਼ ਨਹੀਂ ਹੋਏ, ਫਿਰ ਸਮਾਂ ਦਿੱਤਾ ਗਿਆ, ਦੂਜੀ ਵਾਰੀ ਪੇਸ਼ ਨਹੀਂ ਹੋਏ ਔਰ ਕੱਲ ਇੱਕ ਵਾਰ ਫਿਰ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰੇ ਸਾਹਿਬਾਨਾਂ ਵੱਲੋਂ sukhbir singh badal ਨੂੰ ਵੀ ਤਨਖਾਹੀਆ ਐਲਾਨ ਦਿੱਤਾ ਗਿਆ। ਔਰ ਜਿਵੇਂ ਹੀ sukhbir singh badal ਨੂੰ ਤਨਖਾਹੀਆ ਐਲਾਨਿਆ, ਸਭ ਤੋਂ ਪਹਿਲਾਂ ਸਰਗਰਮੀ ਦਿਖਾਈ shiromani Gurdwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ singh ਧਾਮੀ ਉਹਨਾਂ ਨੇ। ਉਹਨਾਂ ਨੇ ਬਕਾਇਦਾ ਇੱਕ ਪ੍ਰੈਸ ਨੋਟ ਜਾਰੀ ਕੀਤਾ ਔਰ ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ sukhbir singh badal ਨੂੰ ਜਿਹੜਾ ਤਨਖਾਹੀਆ ਐਲਾਨਿਆ ਗਿਆ ਹੈ, ਇਹ ਫੈਸਲਾ ਪੰਥ ਨੂੰ ਦੁਬਿਧਾ ਦੇ ਵਿੱਚ ਪਾਉਣ ਵਾਲੀ ਗੱਲ ਹੈ। ਔਰ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦਾ ਕੋਈ ਅਧਿਕਾਰ ਨਹੀਂ ਹੈ ਤਖਤ ਸ੍ਰੀ ਪਟਨਾ ਸਾਹਿਬ ਵਾਲੇ ਪਾਸੇ।
ਔਰ ਉਸ ਤੋਂ ਬਾਅਦ ਕੱਲ ਸ਼ਾਮ ਨੂੰ ਪੰਜ ਸਿੰਘ ਸਹਿਬਾਨਾਂ ਦੀ ਬੈਠਕ ਬੁਲਾਈ ਜਾਂਦੀ ਹੈ। ਪੰਜ ਸਿੰਘ ਸਹਿਬਾਨਾਂ ਦੇ ਵਿੱਚ giani kuldeep singh gadgaj ਕਾਰਜਕਾਰੀ ਜਥੇਦਾਰ ਔਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਬਾਬਾ ਟੇਕ ਸਿੰਘ ਧਨੌਲਾ, ਇਹਨਾਂ ਤੋਂ ਇਲਾਵਾ ਹੋਰ ਵੀ ਜਿਹੜੇ ਸਿੰਘ ਸਹਿਬਾਨ ਨੇ ਤਿੰਨ, ਉਹਨਾਂ ਦਾ ਮੈਂ ਨਾਂ ਦਾ ਜ਼ਿਕਰ ਵੀ ਕਰਦਾ। ਸ਼੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਰਾਜਦੀਪ ਸਿੰਘ, ਭਾਈ ਕੇਵਲ ਸਿੰਘ ਅਤੇ ਭਾਈ ਸੁਲਤਾਨ ਸਿੰਘ ਸ਼ਾਮਲ ਸੀ। ਤੇ ਪੰਜ ਸਿੰਘ ਸਹਿਬਾਨਾਂ ਤੇ ਆਧਾਰਿਤ ਇਕੱਤਰਤਾ ਹੋਈ ਔਰ ਇਸ ਇਕੱਤਰਤਾ ਨੇ ਜਿਹੜੇ ਤਖਤ ਸ੍ਰੀ ਪਟਨਾ ਸਾਹਿਬ ਦੇ ਵਧੀਕ ਹੈੱਡ ਗ੍ਰੰਥੀ ਨੇ ਅਤੇ ਪ੍ਰਬੰਧਕੀ ਕਮੇਟੀ ਦੇ ਦੋ ਮੈਂਬਰ, ਉਹਨਾਂ ਨੂੰ ਤਨਖਾਹੀਆ ਐਲਾਨ ਦੇ ਦਿੱਤਾ। ਸੋ ਬਕਾਇਦਾ ਪ੍ਰੈਸ ਪ੍ਰੈਸ ਨੋਟ ਇਹਦੇ ਮਾਮਲੇ 'ਚ ਜਾਰੀ ਕੀਤਾ ਗਿਆ। ਤਖਤ ਸ੍ਰੀ ਪਟਨਾ ਸਾਹਿਬ ਦੇ ਜਿਹੜੇ ਐਡੀਸ਼ਨਲ ਹੈੱਡ ਗ੍ਰੰਥੀ ਨੇ ਭਾਈ ਗੁਰਦਿਆਲ ਸਿੰਘ ਅਤੇ ਤਖਤ ਸ੍ਰੀ ਪਟਨਾ ਸਾਹਿਬ ਪ੍ਰਬੰਧਕੀ ਕਮੇਟੀ ਦੇ ਮੈਂਬਰ ਹਰਪਾਲ ਸਿੰਘ ਜੌਲ ਤੇ ਡਾਕਟਰ ਗੁਰਮੀਤ ਸਿੰਘ ਨੂੰ ਤਨਖਾਹੀਆ ਐਲਾਨ ਦਿੱਤਾ ਗਿਆ। ਔਰ ਜਿਹੜੇ ਪ੍ਰਬੰਧਕੀ ਕਮੇਟੀ ਦੇ ਪ੍ਰਧਾਨ ਨੇ ਜਗਜੀਤ ਸਿੰਘ ਸੋਹੀ ਤੇ ਹੋਰ ਮੈਂਬਰਾਂ ਨੂੰ ਪੰਦਰਾਂ ਦਿਨਾਂ 'ਚ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਪੇਸ਼ ਹੋ ਕੇ ਆਪਣਾ ਪੱਖ ਰੱਖਣ ਦਾ ਹੁਕਮ ਸੁਣਾਇਆ ਗਿਆ। ਇੱਕ ਤਰੀਕੇ ਦੇ ਨਾਲ ਇਹ ਜਿਹੜੀ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਈ, ਉਸ ਤੋਂ ਬਾਅਦ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ ਗਿਆ, ਉਹਦੇ ਵਿੱਚ ਇਹ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ panthak ਤੇ ਧਾਰਮਿਕ ਮਾਮਲਿਆਂ ਦੇ ਵਿੱਚ ਆਖਰੀ ਫੈਸਲਾ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੀ ਕੀਤਾ ਜਾਣਾ ਹੈ। ਔਰ ਉਹਨਾਂ ਦਾ ਕਹਿਣਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਨੇ, ਪੰਜੇ ਤਖਤ ਸਾਹਿਬਾਨਾਂ ਦਾ ਸਨਮਾਨ ਹੈ, ਪੰਜੇ ਤਖਤ ਸਾਹਿਬਾਨ ਆਪਣੇ ਸਥਾਨਕ ਮਸਲਿਆਂ ਦੇ ਉੱਤੇ ਫੈਸਲਾ ਕਰ ਸਕਦੇ ਨੇ, ਉਹਨਾਂ ਕੋਲੇ ਅਧਿਕਾਰ ਨੇ, ਪਰ ਕੌਮ ਨੂੰ ਦਰਪੇਸ਼ ਕਿਸੇ ਵੀ panthak ਤੇ ਧਾਰਮਿਕ ਮਸਲੇ ਦਾ ਆਖਰੀ ਤੇ ਸਰਵਉੱਚ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਹੀ ਕਰ ਸਕਦੇ ਨੇ। ਸੋ ਬਕਾਇਦਾ ਇੱਕ ਪ੍ਰੈਸ ਨੋਟ ਕੱਲ ਜਾਰੀ ਕੀਤਾ ਗਿਆ ਔਰ ਇਸ ਪ੍ਰੈਸ ਨੋਟ ਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਕਿ ਪੰਜ ਤਖਤ ਸਾਹਿਬਾਨ ਪਵਿੱਤਰ ਹਨ ਅਤੇ ਦੁਨੀਆ ਭਰ ਦੇ ਸਿੱਖਾਂ ਵਿੱਚ ਡੂੰਘਾ ਸਤਿਕਾਰ ਰੱਖਦੇ ਹਨ, ਪਰ ਗੁਰਮਤਿ ਸਿਧਾਂਤ ਅਨੁਸਾਰ panthak ਤੇ ਧਾਰਮਿਕ ਮਾਮਲਿਆਂ ਤੇ ਅੰਤਿਮ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੀ ਮੰਨਿਆ ਜਾਂਦਾ ਹੈ। ਬਾਕੀ ਤਖਤ ਸਾਹਿਬਾਨਾਂ ਨੂੰ ਆਪਣੇ ਸਥਾਨਕ ਮਾਮਲਿਆਂ ਉੱਤੇ ਫੈਸਲਾ ਕਰਨ ਦਾ ਅਧਿਕਾਰ ਹੈ। ਪੰਜ ਸਿੰਘ ਸਾਹਿਬਾਨਾਂ ਨੇ ਐਲਾਨ ਕੀਤਾ ਕਿ ਪੰਥ ਵਿਰੋਧੀ ਤਾਕਤਾਂ ਦੇ ਪ੍ਰਭਾਵ ਹੇਠ ਖਾਲਸਾ ਪੰਥ ਨੂੰ ਵੰਡਣ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਕਮਜ਼ੋਰ ਕਰਨ ਵਾਲੇ ਵਿਅਕਤੀਆਂ ਦੇ ਯਤਨਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਹੁਣ ਇੱਕ ਗੱਲ ਬਹੁਤ ਵੱਡੀ ਇਸ ਪ੍ਰੈਸ ਨੋਟ 'ਚ ਹੈ ਕਿ ਕਿਸੇ ਵੀ ਉਸ ਵਿਅਕਤੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਰਵਉੱਚਤਾ ਨੂੰ ਚੁਣੌਤੀ ਦੇਣ ਦੀ ਕੋਸ਼ਿਸ਼ ਕਰੇਗਾ। ਪਰ ਕੱਲ ਜਿਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਨੇ, ਜਿਵੇਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਐਲਾਨ ਦਿੱਤਾ ਗਿਆ, ਉਸ ਤੋਂ ਬਾਅਦ ਜਿੰਨੀ ਕਾਹਲੀ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਵਿਖਾਈ, ਉਹਨਾਂ ਦੀ ਸ਼ਲਾਘਾ ਕਰਨੀ ਬਣਦੀ ਹੈ ਕਿ ਉਹਨਾਂ ਨੇ ਤੁਰੰਤ ਇਸ ਮਸਲੇ ਦੇ ਵਿੱਚ ਦਖਲ ਦਿੱਤਾ ਬਤੌਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਔਰ ਉਹਨਾਂ ਨੇ ਬਕਾਇਦਾ ਪ੍ਰੈਸ ਨੋਟ ਜਾਰੀ ਕੀਤਾ। ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਜਿਹੜਾ ਕੱਲ ਪ੍ਰੈਸ ਨੋਟ ਜਾਰੀ ਕੀਤਾ, ਉਹਦੇ ਵਿੱਚ ਉਹਨਾਂ ਨੇ ਜਿਹੜਾ ਜ਼ਿਕਰ ਕੀਤਾ, ਉਹ ਕਹਿੰਦੇ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇਣਾ ਅਧਿਕਾਰਾਂ ਤੋਂ ਬਾਹਰੀ ਕਾਰਵਾਈ, ਐਡਵੋਕੇਟ ਧਾਮੀ। ਸੋ ਹਰਜਿੰਦਰ ਸਿੰਘ ਧਾਮੀ ਦੇ ਮੁਤਾਬਕ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਜਿਹੜੀ ਕਾਰਵਾਈ ਹੋਈ, ਉਹ ਉਹਨਾਂ ਦੇ ਅਧਿਕਾਰਾਂ ਤੋਂ ਬਾਹਰ ਦੀ ਕਾਰਵਾਈ ਹੈ। ਹੁਣ ਇੱਥੇ ਦੋ ਸਵਾਲ ਖੜੇ ਹੁੰਦੇ ਨੇ ਕਿ ਪਿਛਲੇ ਕਾਫੀ ਸਮੇਂ ਤੋਂ ਤਖਤ ਸਹਿਬਾਨਾਂ ਦੇ ਵਿੱਚ ਫੈਸਲਿਆਂ ਨੂੰ ਲੈ ਕੇ ਸਿਧਾਂਤਕ ਮਤਭੇਦ ਨੇ। ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੇ ਫੈਸਲੇ ਬਿਲਕੁਲ ਸਹੀ ਨੇ। ਹੁਣ ਮੈਂ ਉਹ ਵੀ ਜ਼ਿਕਰ ਕਰਦਾ ਕਿ ਕੱਲ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਫੈਸਲਾ ਕੀ ਹੋਇਆ। ਪਟਨਾ ਸਾਹਿਬ ਵਿਖੇ ਪੰਜ ਪਿਆਰਿਆਂ ਨੇ ਮੀਟਿੰਗ ਕੀਤੀ ਔਰ ਸੁਖਬੀਰ ਬਾਦਲ ਨੂੰ ਤਨਖਾਹੀਆ ਐਲਾਨ ਦਿੱਤਾ। ਇਲਜ਼ਾਮ ਇਹ ਲੱਗਿਆ ਸੁਖਬੀਰ ਬਾਦਲ ਦੇ ਖਿਲਾਫ ਕਿ ਉਹਨਾਂ ਨੂੰ ਸਪਸ਼ਟੀਕਰਨ ਦੇਣ ਲਈ ਤਿੰਨ ਵਾਰ ਪੇਸ਼ ਹੋਣ ਦਾ ਮੌਕਾ ਦਿੱਤਾ ਸੀ, ਪਰ ਉਹ ਪੇਸ਼ ਨਹੀਂ ਹੋਏ। ਪੰਜ ਪਿਆਰਿਆਂ ਦੀ ਮੀਟਿੰਗ ਦੇ ਵਿੱਚ ਤਖਤ ਦੇ ਜਥੇਦਾਰ ਅਤੇ ਹੈੱਡ ਗ੍ਰੰਥੀ ਭਾਈ ਬਲਦੇਵ ਸਿੰਘ, ਐਡੀਸ਼ਨਲ ਹੈੱਡ ਗ੍ਰੰਥੀ ਭਾਈ giani ਦਲੀਪ singh, ਭਾਈ ਗੁਰਦਿਆਲ singh, ਸੀਨੀਅਰ ਮੀਤ ਗ੍ਰੰਥੀ ਭਾਈ ਪਰਸ਼ੂਰਾਮ singh ਤੇ ਮੀਤ ਗ੍ਰੰਥੀ ਭਾਈ ਅਮਰਜੀਤ singh ਸ਼ਾਮਲ ਸੀ। ਉਧਰ ਇੱਕ ਕੋਰਮ ਸੀ। ਹੁਣ ਉਹਨਾਂ ਦਾ ਸਾਫ਼ ਤੌਰ ਤੇ ਕਿਹਾ, ਉਹਨਾਂ ਨੇ ਕਿਹਾ ਕਿ ਇੱਕੀ ਮਈ ਨੂੰ ਤਖਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜਿਹੜੇ giani kuldeep singh gadgaj ਔਰ giani ਟੇਕ singh ਵੱਲੋਂ ਫੈਸਲੇ ਲਏ ਗਏ ਸੀ, ਉਹ ਉਹ ਫੈਸਲੇ ਤਹਿਤ ਤਖਤ ਸ੍ਰੀ ਪਟਨਾ ਸਾਹਿਬ ਦੀ ਮਰਿਆਦਾ, ਸੰਵਿਧਾਨ ਅਤੇ ਉਪ ਨਿਯਮਾਂ ਨੂੰ ਚੁਣੌਤੀ ਦਿੱਤੀ ਗਈ ਸੀ। ਸੋ ਦੂਜੇ ਪਾਸਿਓਂ ਇਹ ਦਾਅਵਾ ਹੈ ਕਿ ਜਿਹੜੇ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਲਏ ਗਏ ਸੀ, ਉਹਨਾਂ ਨੇ ਤਖਤ ਸ੍ਰੀ ਪਟਨਾ ਸਾਹਿਬ ਦੀ ਮਰਿਆਦਾ, ਸੰਵਿਧਾਨ ਅਤੇ ਉਪ ਨਿਯਮਾਂ ਨੂੰ ਚੁਣੌਤੀ ਦਿੱਤੀ ਹੈ। ਉਹ ਇਸ ਕਰਕੇ ਇਸ ਤਰ੍ਹਾਂ ਦੇ ਫੈਸਲੇ ਕਰ ਰਹੇ ਨੇ। ਕੁੱਲ ਮਿਲਾ ਕੇ ਦੇਖਿਆ ਜਾਵੇ ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਕਮੇਟੀ ਬਣਾਈ ਸੀ। ਇਹ ਕਮੇਟੀ ਕੁਝ ਮੈਂਬਰਾਂ ਤੇ ਆਧਾਰਿਤ ਸੀ। ਇਹ ਕਮੇਟੀ ਜਾ ਕੇ ਆਈ ਸੀ ਔਰ ਤਖਤ ਸ੍ਰੀ ਪਟਨਾ ਸਾਹਿਬ ਦੇ ਪ੍ਰਬੰਧਕੀ ਮੈਂਬਰਾਂ ਔਰ ਧਾਰਮਿਕ ਸ਼ਖਸੀਅਤਾਂ ਦੇ ਨਾਲ ਮੁਲਾਕਾਤ ਕਰਕੇ ਆਈ ਸੀ, ਔਰ ਉਦੋਂ ਇਹ ਦਾਅਵਾ ਕੀਤਾ ਗਿਆ ਸੀ ਹਰਜਿੰਦਰ ਸਿੰਘ ਧਾਮੀ ਵੱਲੋਂ ਕਿ ਗੱਲਬਾਤ ਦੇ ਜ਼ਰੀਏ ਇਸ ਮਸਲੇ ਨੂੰ ਨਿਬੇੜ ਲਿਆ ਜਾਏਗਾ, ਪਰ ਇਹ ਮਸਲਾ ਗੱਲਬਾਤ ਦੇ ਨਾਲ ਨਹੀਂ ਨਿਬੜਿਆ। ਜਦੋਂ ਸੁਖਬੀਰ ਬਾਦਲ ਨੂੰ ਉਹਨਾਂ ਨੇ ਕੱਲ ਬਕਾਇਦਾ ਕਿਹਾ ਗਿਆ ਕਮੇਟੀ ਵੱਲੋਂ ਕਿ shiromani ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਪੀਲ ਤੇ ਉਹਨਾਂ ਨੂੰ ਆਖਰੀ ਵਾਰ ਮੁੜ ਵੀਹ ਦਿਨ ਦਾ ਸਮਾਂ ਦਿੱਤਾ ਗਿਆ ਸੀ, ਪਰ ਉਹ ਤੀਜੀ ਵਾਰ ਵੀ ਪੇਸ਼ ਨਹੀਂ ਹੋਏ। ਸੋ ਇੱਕ ਪਾਸੇ ਹਰਜਿੰਦਰ ਸਿੰਘ ਧਾਮੀ ਅਪੀਲ ਕਰਦੇ ਨੇ, ਜਿਸ ਤਰ੍ਹਾਂ ਗੱਲ ਮੀਡੀਆ ਦੇ ਵਿੱਚ ਆਈ ਹੈ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ, ਅਗਰ ਹਰਜਿੰਦਰ ਸਿੰਘ ਧਾਮੀ ਅਪੀਲ ਕਰਦੇ ਨੇ, ਵੀਹ ਦਿਨ ਦਾ ਸਮਾਂ ਮਿਲ ਜਾਂਦਾ ਉੱਥੋਂ, ਤੇ ਕੱਲ ਹਰਜਿੰਦਰ ਸਿੰਘ ਧਾਮੀ ਪ੍ਰੈਸ ਨੋਟ ਜਾਰੀ ਕਰਕੇ ਕਹਿੰਦੇ ਨੇ ਕਿ ਉਹ ਅਧਿਕਾਰ ਖੇਤਰ ਤੋਂ ਬਾਹਰ ਫੈਸਲਾ ਕਰ ਰਹੇ ਨੇ। ਇਹਦਾ ਮਤਲਬ ਹੈ ਕਿ ਤਖਤ ਸ੍ਰੀ ਪਟਨਾ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ, ਜਾਂ ਇੰਜ ਕਿਹਾ ਜਾਵੇ ਕਿ ਜਿਹੜੇ ਵੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਦੂਸਰੇ ਤਖਤ ਸਾਹਿਬਾਨਾਂ ਦੀਆਂ ਪ੍ਰਬੰਧਕ ਕਮੇਟੀਆਂ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਆਪਸੀ ਮਿਲਵਰਤਨ ਦੀ ਕਮੀ ਹੈ ਜਾਂ ਸੰਵਿਧਾਨ ਨੂੰ, ਮਰਿਆਦਾਵਾਂ ਨੂੰ, ਪਰੰਪਰਾਵਾਂ ਨੂੰ ਲੈ ਕੇ ਪੂਰੀ ਕਲੈਰਿਟੀ ਨਹੀਂ ਹੈ। ਦੇਖੋ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਤੱਕ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਦੀ ਨਿਯੁਕਤੀ, ਸੇਵਾ ਮੁਕਤੀ, ਕਾਰਜਕਾਲ ਤੈਅ ਨਹੀਂ ਕਰ ਸਕੀ। ਹੁਣ ਇਹਦੇ ਲਈ ਕਮੇਟੀ ਬਣੀ ਹੈ ਇੱਕ ਤੀਹ ਚੌਂਤੀ ਮੈਂਬਰਾਂ ਦੀ, ਕਹਿੰਦੇ ਕਮੇਟੀ ਬਣਾਈ ਹੈ। ਮਤਲਬ ਕਿ ਜਦੋਂ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ, ਰਿਟਾਇਰਮੈਂਟ, ਲਾਉਣ ਹਟਾਉਣ ਬਾਰੇ ਵਿਧੀ ਵਿਧਾਨ ਨਹੀਂ ਹੈ, ਤੇ ਇਹਦਾ ਮਤਲਬ ਇਹ ਗੱਲ ਸਾਫ਼ ਹੋ ਗਈ ਕਿ ਤਖਤ ਸਾਹਿਬਾਨਾਂ ਦੇ ਵਿੱਚ ਸੰਵਿਧਾਨਿਕ ਮਸਲਿਆਂ ਤੇ, ਪਰੰਪਰਾਵਾਂ ਤੇ, ਸਿਧਾਂਤਾਂ ਤੇ, ਨਿਯਮਾਂ ਤੇ, ਉਪ ਨਿਯਮਾਂ ਤੇ ਹਜੇ ਕਨਫਿਊਜ਼ਨ ਹੈ, ਕਲੈਰਿਟੀ ਨਹੀਂ ਹੈ। ਇਹਨੂੰ ਭਾਵੇਂ ਇਸ ਰੂਪ 'ਚ ਵੀ ਦੇਖਿਆ ਜਾ ਸਕਦਾ ਹੈ ਕਿ ਜਦੋਂ ਸਿਆਸਤ ਦਾਖਲ ਹੁੰਦੀ ਹੈ, ਜਦੋਂ ਸਿਆਸਤ ਦਾਖਲ ਹੁੰਦੀ ਹੈ ਤੇ ਕਿਤੇ ਨਾ ਕਿਤੇ ਮਤਭੇਦ ਵੱਡੇ ਹੁੰਦੇ ਨੇ। ਹੁਣ ਉਧਰੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਐਲਾਨ ਕੀਤਾ ਗਿਆ। ਜਿੱਦਾਂ ਹੀ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਐਲਾਨ ਦਿੱਤਾ ਗਿਆ, ਹਰਜਿੰਦਰ ਸਿੰਘ ਧਾਮੀ ਪ੍ਰੈਸ ਨੋਟ ਜਾਰੀ ਕਰਦੇ ਨੇ ਔਰ ਕੱਲ ਹੀ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਵੀ ਹੋ ਜਾਂਦੀ ਹੈ। ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੱਦੀ ਜਾਂਦੀ ਹੈ ਔਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਦੇਣ ਵਾਲੇ ਫੈਸਲੇ ਨੂੰ ਹੀ ਰੱਦ ਕਰ ਦਿੱਤਾ ਜਾਂਦਾ ਹੈ। ਹੁਣ ਇੱਥੇ ਇੱਕ ਵੱਡਾ ਸਵਾਲ ਖੜਾ ਹੁੰਦਾ ਹੈ, ਮੈਂ ਇਸ ਮਸਲੇ ਦੀ ਗੱਲ ਨਹੀਂ ਕਰਦਾ, ਇੱਕ ਸਵਾਲ ਖੜਾ ਹੁੰਦਾ ਹੈ। ਅੱਜ ਹਰਜਿੰਦਰ ਸਿੰਘ ਧਾਮੀ ਔਰ ਪੰਜ ਸਿੰਘ ਸਾਹਿਬਾਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਚੁਣੌਤੀ ਦੇਣ ਦੀ ਗੱਲ ਕਰਦੇ ਨੇ ਤਖਤ ਸ੍ਰੀ ਪਟਨਾ ਸਾਹਿਬ ਦੇ ਫੈਸਲੇ ਨੂੰ, ਕਿ ਉੱਥੋਂ ਦੀ ਕਮੇਟੀ ਨੇ, ਸਿੰਘ ਸਾਹਿਬਾਨਾਂ ਨੇ ਜਿਹੜਾ ਫੈਸਲਾ ਲਿਆ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਚੁਣੌਤੀ ਦੇਣ ਵਾਲਾ ਫੈਸਲਾ ਹੈ। ਬਿਲਕੁਲ ਠੀਕ ਹੈ, ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਵੀ ਚੁਣੌਤੀ ਨਹੀਂ ਦਿੱਤੀ ਜਾ ਸਕਦੀ, ਪਰ ਤਖਤ ਸਾਹਿਬਾਨਾਂ ਦੇ, ਸਾਰੇ ਤਖਤ ਸਾਹਿਬਾਨਾਂ ਦੇ ਆਪਸੀ ਤਾਲਮੇਲ ਦੀ ਜ਼ਿੰਮੇਵਾਰੀ ਕਿਸ ਦੀ ਹੈ? ਸਾਰੇ ਤਖਤ ਸਾਹਿਬਾਨਾਂ ਦੇ ਵਿੱਚ ਸੰਵਿਧਾਨ, ਮਰਿਆਦਾਵਾਂ, ਪਰੰਪਰਾਵਾਂ, ਨਿਯਮਾਂ, ਉਪ ਨਿਯਮਾਂ ਨੂੰ ਮੰਨਿਆ ਜਾਵੇ, ਮਨਜ਼ੂਰ ਕੀਤਾ ਜਾਵੇ। ਨੌਬਤ ਕਿਉਂ ਆਵੇ ਕਿ ਇੱਕ ਤਖਤ ਸਾਹਿਬਾਨ ਵੱਲੋਂ ਕਿਸੇ ਨੂੰ ਤਨਖਾਹੀਆ ਦਿੱਤਾ ਕੀਤਾ ਜਾਵੇ ਤੇ ਦੂਜੇ ਤਖਤ ਸਾਹਿਬਾਨ ਤਖਤ ਸਾਹਿਬਾਨ ਵੱਲੋਂ ਤੁਰੰਤ ਹੀ ਮੀਟਿੰਗ ਬੁਲਾਈ ਜਾਵੇ ਉਸੇ ਦਿਨ? ਇਹ ਮੈਂ ਇਸ ਕਰਕੇ ਸਵਾਲ ਖੜਾ ਕਰ ਰਿਹਾ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਸਰਵਉੱਚ ਨੇ, ਉਹਨਾਂ ਵੱਲੋਂ ਸੱਤ ਮੈਂਬਰੀ ਕਮੇਟੀ ਬਣਾਈ ਜਾਂਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੱਤ ਮੈਂਬਰੀ ਕਮੇਟੀ ਬਣਾਈ ਜਾਂਦੀ ਹੈ ਤੇ ਉਹਦਾ ਮੁਖੀ ਹਰਜਿੰਦਰ ਸਿੰਘ ਧਾਮੀ ਦੋ ਮਹੀਨੇ ਮੀਟਿੰਗ ਹੀ ਨਹੀਂ ਬੁਲਾਉਂਦਾ। ਉਹੀ ਸੁਖਬੀਰ ਸਿੰਘ ਬਾਦਲ ਦਾ ਧੜਾ, ਜਾਂ ਉਦੋਂ ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਸੀ, ਬਲਵਿੰਦਰ ਸਿੰਘ ਭੂੰਦੜ ਉਸ ਕਮੇਟੀ ਦੇ ਨਾਲ ਕੋਈ ਮੀਟਿੰਗ ਨਹੀਂ ਕਰਦੇ। ਕੀ ਉਦੋਂ ਹਰਜਿੰਦਰ ਸਿੰਘ ਧਾਮੀ ਨੂੰ ਦਖਲ ਦੇਣਾ ਨਹੀਂ ਬਣਦਾ ਸੀ? ਜਦੋਂ ਤੱਕ ਸ੍ਰੀ ਪਟਨਾ ਸਾਹਿਬ ਵੱਲੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਐਲਾਨਿਆ ਗਿਆ, ਉਸੇ ਦਿਨ ਧਾਮੀ ਸਾਹਿਬ ਵੀ ਸਰਗਰਮ ਹੋ ਗਏ ਔਰ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋ ਗਈ। ਤੇ ਹਰਜਿੰਦਰ ਸਿੰਘ ਧਾਮੀ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੀ ਵਕਾਲਤ ਕਰਦੇ ਨੇ, ਅਸੀਂ ਸਾਰੇ ਹੀ ਕਰਦੇ ਹਾਂ, ਪਰ ਉਸ ਦਿਨ ਹਰਜਿੰਦਰ ਸਿੰਘ ਧਾਮੀ ਕਿੱਥੇ ਸੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਬਣੀ ਸੱਤ ਮੈਂਬਰੀ ਕਮੇਟੀ ਦੀ ਦੋ ਮਹੀਨੇ ਮੀਟਿੰਗ ਨਹੀਂ ਹੋਈ? ਉਸ ਵੇਲੇ ਵੀ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਸੀ ਨਾ, ਔਰ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਨੇ, ਪਰ ਹਰਜਿੰਦਰ ਸਿੰਘ ਧਾਮੀ ਉਸ ਸਰਵਉੱਚ ਸੰਸਥਾ ਦੀ ਬਣਾਈ ਗਈ ਸੱਤ ਮੈਂਬਰੀ ਕਮੇਟੀ ਦੀ ਮੈਂਬਰੀ ਤੋਂ ਅਸਤੀਫਾ ਦੇ ਦਿੰਦੇ ਨੇ ਔਰ ਵਾਪਸ ਆਉਂਦੇ ਨੇ ਤੇ ਐਸਜੀਪੀਸੀ ਪ੍ਰਧਾਨ, ਪਰ ਕਮੇਟੀ 'ਚ ਨਹੀਂ ਆਉਂਦੇ। ਇਹ ਸਵਾਲ ਨੇ। ਹੁਣ ਜਦੋਂ ਜਦੋਂ ਸਿਧਾਂਤਕ ਤੌਰ ਤੇ, ਮਰਿਆਦਾਵਾਂ ਦੇ ਤੌਰ ਤੇ ਗੱਲ ਵੱਖਰੀ ਹੈ, ਅਮਲੀ ਰੂਪ 'ਚ ਵੱਖਰੀ ਹੈ, ਤੇ ਫੇਰ ਮਤਭੇਦ ਪੈਦਾ ਹੁੰਦੇ ਨੇ। ਹੁਣ ਜਦੋਂ ਸੁਖਬੀਰ ਸਿੰਘ ਬਾਦਲ ਇਹ ਕਹਿੰਦੇ ਨੇ ਕਿ ਤਖਤ ਸਾਹਿਬਾਨਾਂ ਤੇ ਕਬਜ਼ਾ ਹੋ ਗਿਆ ਸੀ, ਕੀ ਹਰਜਿੰਦਰ ਸਿੰਘ ਧਾਮੀ ਦੀ ਬਤੌਰ ਪ੍ਰਧਾਨ ਇਹ ਜ਼ਿੰਮੇਵਾਰੀ ਹੈ ਕਿ ਨਹੀਂ ਕਿ ਉਹ ਕੌਮ ਨੂੰ ਦੱਸਣ ਕਿ akali dal ਦਾ ਪ੍ਰਧਾਨ ਜਿਹੜੀ ਗੱਲ ਕਰ ਰਿਹਾ ਉਹ ਕੀ ਹੈ, ਉਹ ਕਿਉਂ ਕਹਿ ਰਿਹਾ ਕਿ ਤਖਤ ਸਾਹਿਬਾਨਾਂ ਤੇ ਕਬਜ਼ੇ ਹੋ ਗਏ ਸੀ ਸੈਂਟਰ ਦੇ, ਏਜੰਸੀਆਂ ਦੇ, ਕੇਂਦਰਾਂ ਦੇ? ਤਖਤ ਸਾਹਿਬਾਨਾਂ ਤੇ akali dal ਦਾ ਪ੍ਰਧਾਨ ਸਵਾਲ ਚੱਕ ਰਿਹਾ ਹੈ ਕਿ ਕਬਜ਼ੇ ਹੋ ਗਏ ਸੀ, ਅੰਤਰਿਮ ਕਮੇਟੀ ਨੇ ਜਥੇਦਾਰ ਸਾਹਿਬਾਨਾਂ ਨੂੰ ਹਟਾਤਾ, ਸਹੀ ਕੀਤਾ, ਤੇ ਐਸਜੀਪੀਸੀ ਪ੍ਰਧਾਨ ਚੁੱਪ। ਇਹਦਾ ਮਤਲਬ ਇਹ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਅੱਜ ਸਿੱਖ ਕੌਮ ਨੂੰ ਨਿਰਪੱਖਤਾ ਦੇ ਨਾਲ ਸਾਰੇ ਮਾਮਲਿਆਂ ਨੂੰ ਐਡਰੈਸ ਕਰਦੀ ਦਿਖਾਈ ਦੇ ਰਹੀ ਹੈ ਜਾਂ ਨਹੀਂ? ਨਹੀਂ ਦੇ ਰਹੀ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਪੱਖਪਾਤੀ ਹੋ ਕੇ ਕੰਮ ਕਰਦੀ ਨਜ਼ਰ ਆਉਂਦੀ ਹੈ। ਸ਼ਾਇਦ ਇਹੀ ਸਭ ਤੋਂ ਵੱਡਾ ਮਾਮਲਾ ਜਿਹੜਾ ਕੌਮ ਅੱਗੇ ਹੈ, ਜਿਹਦੇ ਕਰਕੇ ਤਖਤ ਸਾਹਿਬਾਨਾਂ ਦੇ ਵਿੱਚ ਸਿਧਾਂਤਕ ਮਤਭੇਦ ਉੱਭਰ ਰਹੇ ਨੇ। ਸੋ ਇਹ ਮਾਮਲੇ ਦਾ ਹੁਣ ਹੱਲ ਕੀ ਹੋਏਗਾ? ਦੇਖੋ, ਪੰਜ ਸਿੰਘ ਸਾਹਿਬਾਨਾਂ ਨੇ ਕੱਲ ਜਿਹੜੀ ਮੀਟਿੰਗ ਕੀਤੀ ਹੈ, ਉਹਨਾਂ ਨੇ ਤਖਤ ਸ੍ਰੀ ਪਟਨਾ ਸਾਹਿਬ ਦੇ ਫੈਸਲੇ ਨੂੰ ਰੱਦ ਕਰ ਦਿੱਤਾ, ਬਲਕਿ ਉੱਥੋਂ ਦੇ ਐਡੀਸ਼ਨਲ ਹੈੱਡ ਗ੍ਰੰਥੀ ਔਰ ਦੋ ਕਮੇਟੀ ਮੈਂਬਰਾਂ ਨੂੰ ਤਨਖਾਹੀਆ ਐਲਾਨਤਾ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਐਲਾਨਿਆ ਸੀ। ਕੀ ਹੁਣ ਇਹ ਦੋਵੇਂ ਫੈਸਲੇ ਕੀ ਤਖਤ ਸ੍ਰੀ ਪਟਨਾ ਸਾਹਿਬ ਦੀ ਕਮੇਟੀ ਜਾਂ ਸਿੰਘ ਸਾਹਿਬਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੱਲ ਦੇ ਹੁਕਮਾਂ ਨੂੰ ਪ੍ਰਵਾਨ ਕਰ ਲੈਣਗੇ? ਇਹ ਵੀ ਆਪਣੇ ਆਪ 'ਚ ਵੱਡਾ ਸਵਾਲ ਹੈ। ਅਗਰ ਉਹ ਨਹੀਂ ਪ੍ਰਵਾਨ ਕਰਦੇ ਤੇ ਉਹਨਾਂ ਦੀ ਨਜ਼ਰ 'ਚ ਸੁਖਬੀਰ ਸਿੰਘ ਬਾਦਲ ਦੇ ਮਾਮਲੇ 'ਚ ਕੀਤਾ ਗਿਆ ਫੈਸਲਾ ਉਸੇ ਤਰ੍ਹਾਂ ਬਰਕਰਾਰ ਹੈ। ਇਹਦਾ ਮਤਲਬ ਹੈ ਕਿ ਤਖਤ ਸਾਹਿਬਾਨਾਂ ਦੇ ਵਿੱਚ ਆਪਸੀ ਮਤਭੇਦ ਨੇ ਜਿਹੜੇ ਉਹ ਵੱਡੇ ਹੋ ਗਏ ਨੇ, ਤੇ ਇਹਨਾਂ ਦੀ ਜ਼ਿੰਮੇਵਾਰੀ ਕਿਹਦੀ ਹੈ ਠੀਕ ਕਰਨ ਦੀ? ਤਖਤ ਸਾਹਿਬਾਨਾਂ ਦੇ ਵਿੱਚ ਸਿਧਾਂਤਿਕ ਔਰ ਧਾਰਮਿਕ ਮਤਭੇਦ ਕੌਣ ਦੂਰ ਕਰਾਏਗਾ? ਇਹ ਵੱਡੇ ਸਵਾਲ ਨੇ। ਇਸ ਤੁਹਾਡੇ ਪਹਿਲੇ ਕੁਐਸਚਨ ਦੇ ਜਵਾਬ ਨੂੰ ਮੈਂ ਇੱਥੇ ਹੀ ਛੱਡ ਦਿੰਦਾ ਕਿ ਇਹਨਾਂ ਮਤਭੇਦਾਂ ਨੂੰ ਕੌਣ ਦੂਰ ਕਰਾਏਗਾ। ਇਹ ਸਿੱਖ ਕੌਮ ਦੇ ਲਈ ਸਭ ਤੋਂ ਵੱਡੀ ਚੁਣੌਤੀ ਹੈ ਅੱਜ।
ਪੰਜੇ ਤਖਤ ਸਾਹਿਬਾਨ ਵਿਖੇ ਸਿੱਖ ਸ਼ਕਤੀ ਦੇ ਸੋਮੇ ਹਨ। ਪੰਜੇ ਤਖਤ ਸਾਹਿਬਾਨ ਸਿੱਖ ਸ਼ਕਤੀ ਦੇ ਸੋਮੇ ਹਨ, ਜਿਨ੍ਹਾਂ ਪ੍ਰਤੀ ਵਿਸ਼ਵ ਭਰ ਵਿੱਚ ਵਸਦੀ ਸਿੱਖ ਸੰਗਤ ਦੀ ਡੂੰਘੀ ਸ਼ਰਧਾ ਅਤੇ ਇਹ ਪਾਵਨ ਗੁਰਸਥਾਨ ਅਤੀ ਸਤਿਕਾਰਯੋਗ ਹਨ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਗੁਰੂ ਪਾਤਸ਼ਾਹ ਜੀ ਨੇ ਆਪ ਸਰਵਉੱਚਤਾ ਬਖਸ਼ੀ ਹੈ, ਪਰੰਤੂ ਕੁਝ ਲੋਕ ਸਿੱਖ ਵਿਰੋਧੀ ਤਾਕਤਾਂ ਦੇ ਅਨੁਸਾਰ ਚੱਲਦਿਆਂ ਆਪਣੇ ਨਿੱਜੀ ਸਵਾਰਥਾਂ ਲਈ ਸਾਜ਼ਿਸ਼ਾਂ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਚੁਣੌਤੀ ਦੇਣ ਦੀ ਕੋਸ਼ਿਸ਼ ਕਰ ਰਹੇ ਹਨ, ਜਿਸ ਨੂੰ ਗੁਰੂ ਪੰਥ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ। ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਸ਼ੁਰੂ ਤੋਂ ਹੀ ਖਾਲਸਾ ਪੰਥ ਨਾਲ ਸੰਬੰਧਿਤ ਮਾਮਲੇ ਵਿਚਾਰ ਕੇ ਫੈਸਲੇ ਕੀਤੇ ਜਾਂਦੇ ਰਹੇ ਅਤੇ ਬਾਕੀ ਤਖਤ ਸਾਹਿਬਾਨਾਂ ਨੂੰ ਵੀ ਆਪਣੇ ਆਪਣੇ ਸਥਾਨਕ ਫੈਸਲੇ ਕਰਨ ਦਾ ਪੂਰਾ ਅਧਿਕਾਰ ਹੈ, ਪਰੰਤੂ panthak ਤੇ ਧਾਰਮਿਕ ਮਾਮਲਿਆਂ ਸੰਬੰਧੀ ਅੰਤਮ ਰਾਏ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੀ ਮੰਨੀ ਜਾਂਦੀ ਹੈ। ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜਾਂ ਪਿਆਰਿਆਂ ਵੱਲੋਂ ਜੋ ਮਿਤੀ ਇੱਕੀ ਮਈ ਵੀਹ ਸੌ ਪੱਚੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ giani kuldeep singh gadgaj ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਜਥੇਦਾਰ ਟੇਕ singh ਅਤੇ ਮਿਤੀ ਪੰਜ ਜੁਲਾਈ ਵੀਹ ਸੌ ਪੱਚੀ ਨੂੰ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਬਾਬਤ ਗੈਰ ਸਿਧਾਂਤਕ ਅਤੇ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਢਾਹ ਲਗਾਉਣ ਦੀ ਮੰਦ ਭਾਵਨਾ ਨਾਲ ਜੋ ਫੈਸਲੇ ਕੀਤੇ ਗਏ ਹਨ, ਇਹਨਾਂ ਨੂੰ ਪੂਰਨ ਰੂਪ ਵਿੱਚ ਆਪ ਪ੍ਰਵਾਨ ਕੀਤਾ ਜਾਂਦਾ, ਮਤਲਬ ਇਹਨਾਂ ਨੂੰ ਬਿਲਕੁਲ ਨਹੀਂ ਮੰਨਿਆ ਜਾਂਦਾ।
ਡੱਲਾ ਜੀ, ਗੱਲ ਬਿਕਰਮ ਸਿੰਘ ਮਜੀਠੀਆ ਦੀ ਕਰ ਲਈਏ ਤਾਂ ਅੱਜ ਛੇ ਜੁਲਾਈ ਨੂੰ ਅਦਾਲਤ ਵਿੱਚ ਮਜੀਠੀਆ ਦੀ ਪੇਸ਼ੀ ਹੋਣੀ ਹੈ। ਸੋ ਇਸ ਉੱਪਰ ਗੱਲ ਜ਼ਰੂਰ ਸਾਂਝੀ ਕਰਨਾ, ਕਿਉਂਕਿ ਅਸੀਂ ਦੇਖੀਏ ਤਾਂ ਲਗਭਗ ਦਸ ਗਿਆਰਾਂ ਦਿਨ ਵਿਜੀਲੈਂਸ ਬਿਊਰੋ ਦੀ ਹਿਰਾਸਤ ਵਿੱਚ ਰਹੇ ਨੇ ਮਜੀਠੀਆ, ਤੇ ਹੁਣ ਕੀ ਲੱਗ ਰਿਹਾ ਹੈ ਕਿ ਕੀ ਵਿਜੀਲੈਂਸ ਬਿਊਰੋ ਜੋ ਹੈ ਅੱਜ ਅਦਾਲਤ ਦੇ ਵਿੱਚ ਕੋਈ ਠੋਸ ਤੱਤ ਰੱਖ ਸਕੇਗੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ? ਕੀ ਕੋਈ ਸਬੂਤਾਂ ਦੇ ਨਾਲ ਜੋ ਹੈ ਵਿਜੀਲੈਂਸ ਬਿਊਰੋ ਜੋ ਹੈ ਆਪਣੀ ਗੱਲ ਕਰੇਗੀ, ਜਾਂ ਫਿਰ ਜੋ ਹੈ ਗੱਲ ਫਿਰ ਹਵਾ ਵਿੱਚ ਹੀ ਰਹਿਣਗੀਆਂ, ਜੋ ਕਿ ਸਬੂਤਾਂ ਦੇ ਉੱਪਰ ਹਰ ਇੱਕ ਦੀ ਨਜ਼ਰ ਹੈ ਕਿ ਕਿਸ ਤਰ੍ਹਾਂ ਦੇ ਸਬੂਤ ਕੱਢ ਕੇ ਲਿਆਂਦੀ ਹੈ ਵਿਜੀਲੈਂਸ ਬਿਊਰੋ। ਸੋ ਕੀ ਲੱਗਦਾ ਅੱਜ ਦੀਆਂ ਸਥਿਤੀਆਂ, ਕਿਉਂਕਿ ਅੱਜ ਬਹੁਤ ਵੱਡਾ ਦਿਨ ਹੈ, ਜ਼ਰੂਰ ਇਸ ਉੱਪਰ ਆਪਣਾ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਅੱਜ ਛੇ ਜੁਲਾਈ ਹੈ ਔਰ ਹੁਣ ਤੱਕ ਗਿਆਰਾਂ ਦਿਨਾਂ ਦੇ ਵਿਜੀਲੈਂਸ ਬਿਊਰੋ ਦੇ ਰਿਮਾਂਡ ਤੇ ਬਿਕਰਮ ਸਿੰਘ ਮਜੀਠੀਆ ਰਹਿ ਚੁੱਕੇ ਨੇ। ਪੱਚੀ ਜੂਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਦੋ ਜੁਲਾਈ ਤੱਕ ਦਾ ਪਹਿਲਾ ਪੁਲਿਸ ਵਿਜੀਲੈਂਸ ਬਿਊਰੋ ਦਾ ਰਿਮਾਂਡ ਸੀ ਸੱਤ ਦਿਨ ਦਾ, ਫਿਰ ਚਾਰ ਦਿਨ ਦਾ ਪੁਲਿਸ ਰਿਮਾਂਡ ਸੀ। ਸੋ ਅੱਜ ਛੇ ਜੁਲਾਈ ਹੈ, ਅੱਜ ਐਤਵਾਰ ਦੇ ਦਿਨ ਜਾਂ ਤਾਂ ਡਿਊਟੀ ਮੈਜਿਸਟ੍ਰੇਟ ਦੇ ਅੱਗੇ ਬਿਕਰਮ ਸਿੰਘ ਮਜੀਠੀਆ ਨੂੰ ਪੇਸ਼ ਕੀਤਾ ਜਾਊਗਾ ਜਾਂ ਦਫ਼ਤਰ ਦੇ ਵਿੱਚ, ਤੇ ਜਾਂ ਡਿਊਟੀ ਮੈਜਿਸਟ੍ਰੇਟ ਦੇ ਘਰ ਵੀ ਬਿਕਰਮ ਮਜੀਠੀਆ ਨੂੰ ਪੇਸ਼ ਕੀਤਾ ਜਾ ਸਕਦਾ ਹੈ। ਸੋ ਪਰ ਅੱਜ ਦਾ ਦਿਨ ਬਹੁਤ ਮਹੱਤਵਪੂਰਨ ਹੈ। ਮੈਨੂੰ ਇਹ ਲੱਗਦਾ ਹੈ ਕਿ ਡਿਊਟੀ ਮੈਜਿਸਟ੍ਰੇਟ ਦੇ ਦਫ਼ਤਰ ਦੇ ਵਿੱਚ ਹੀ ਅੱਜ ਦੀ ਕਾਰਵਾਈ ਅੱਗੇ ਵੱਧ ਸਕਦੀ ਹੈ, ਕਿਉਂਕਿ ਵਿਜੀਲੈਂਸ ਬਿਊਰੋ ਅੱਜ ਵਿਜੀਲੈਂਸ ਬਿਊਰੋ ਅੱਜ ਕੀ ਕੋਈ ਠੋਸ ਸਬੂਤ ਲੈ ਕੇ ਆਉਂਦੀ ਹੈ ਬਿਕਰਮ ਮਜੀਠੀਆ ਦੇ ਸਬੰਧ ਦੇ ਵਿੱਚ? ਪਿਛਲੀ ਵਾਰੀ ਉਹਨਾਂ ਨੇ ਦਾਅਵਾ ਕੀਤਾ ਸੀ ਚਾਰ ਸੌ ਦੋ ਇੱਕ ਹੈਕਟੇਅਰ ਜ਼ਮੀਨ ਦਾ, ਕੀ ਉਹਦੇ ਕੋਈ ਕਾਗਜ਼ੀ ਸਬੂਤ ਅੱਜ ਮੀਡੀਆ ਨੂੰ ਜਾਰੀ ਕੀਤੇ ਜਾਣਗੇ ਜਾਂ ਅਦਾਲਤ ਦੇ ਵਿੱਚ ਸਾਂਝੇ ਕੀਤੇ ਜਾਣਗੇ? ਕਿਉਂਕਿ akali dal ਦੇ ਨਾਲ ਸੰਬੰਧਿਤ ਆਗੂ ਤੇ ਵਕੀਲ ਅਰਸ਼ਦੀਪ ਸਿੰਘ ਕਲੇਰ ਲਗਾਤਾਰ ਇਹ ਦਾਅਵਾ ਕਰ ਰਹੇ ਨੇ ਕਿ ਵਿਜੀਲੈਂਸ ਬਿਊਰੋ ਹਵਾ 'ਚ ਗੱਲ ਕਰ ਰਹੀ ਹੈ, ਉਹਨਾਂ ਕੋਲੇ ਕੋਈ ਸਬੂਤ ਨਹੀਂ ਹੈ। ਇੱਥੋਂ ਤੱਕ ਉਹ ਬਾਰ-ਬਾਰ ਦਾਅਵਾ ਨਕਾਰਦੇ ਨੇ ਕਿ ਆਪ ਦੇ ਲੀਡਰ ਜਿਹੜੇ ਮੋਬਾਈਲ ਬਰਾਮਦਗੀ ਦੀਆਂ ਗੱਲਾਂ ਕਰਦੇ ਸੀ ਉਹ ਵੀ ਝੂਠ ਹੈ, ਇੱਥੋਂ ਤੱਕ ਉਹਨਾਂ ਦਾ ਦਾਅਵਾ ਹੈ। ਹੁਣ ਅੱਜ ਬਿਕਰਮ ਮਜੀਠੀਆ ਨੂੰ ਜਦੋਂ ਪੇਸ਼ ਕੀਤਾ ਜਾਊਗਾ, ਕੀ ਜਲੰਧਰ ਵਾਲੇ ਮਾਮਲੇ 'ਚ ਜਿਹੜੀ ਜਿਹੜੀ ਗੱਲ ਕੀਤੀ ਗਈ ਕਿ ਕਲੋਨੀ 'ਚ ਪੈਸਾ ਲੱਗਿਆ, ਕੋਈ ਸਬੂਤ? ਅਦਾਲਤ ਸਬੂਤਾਂ ਤੇ ਚੱਲਦੀ ਹੈ ਔਰ ਵਿਜੀਲੈਂਸ ਬਿਊਰੋ ਗਿਆਰਾਂ ਦਿਨਾਂ ਦੀ ਪੁੱਛਗਿੱਛ ਤੋਂ ਬਾਅਦ ਬਿਕਰਮ ਮਜੀਠੀਆ ਦੇ ਖਿਲਾਫ ਕੀ ਕੋਈ ਸਬੂਤ ਪੇਸ਼ ਕਰਨ 'ਚ ਕਾਮਯਾਬ ਹੋਏਗਾ, ਕੋਈ ਇਸ ਤਰ੍ਹਾਂ ਦਾ ਠੋਸ ਸਬੂਤ ਜਿਹਦੇ ਨਾਲ ਇਹ ਗੱਲ ਅੱਗੇ ਵਧੇ? ਸੋ ਇਸ ਕਰਕੇ ਅੱਜ ਦਾ ਦਿਨ ਬਹੁਤ ਮਹੱਤਵਪੂਰਨ ਹੈ। ਅਗਰ ਵਿਜੀਲੈਂਸ ਬਿਊਰੋ ਅੱਜ ਕੋਈ ਠੋਸ ਸਬੂਤ ਨਹੀਂ ਪੇਸ਼ ਕਰਦਾ, ਹਾਲਾਂਕਿ ਇਹ ਤਰਕ ਦਊਗਾ ਵਿਜੀਲੈਂਸ ਬਿਊਰੋ ਕਿ ਅਸੀਂ ਹਜੇ ਗੋਰਖਪੁਰ ਲੈ ਕੇ ਜਾਣਾ ਹੈ, ਅਸੀਂ ਹਜੇ ਜਾਂਚ ਕਰ ਰਹੇ ਹਾਂ। ਇਹ ਵੀ ਹੋ ਸਕਦਾ ਹੈ ਕਿ ਬਿਕਰਮ ਮਜੀਠੀਆ ਤੇ I T act ਦੇ ਮਾਮਲੇ ਦੇ ਵਿੱਚ ਵੀ Punjab ਦੀ ਪੁਲਿਸ ਰਿਮਾਂਡ ਮੰਗੇ, ਕਿਉਂਕਿ ਉਹਨਾਂ ਦੇ ਖਿਲਾਫ ਇੱਕ ਸ਼ਿਕਾਇਤ ਬਕਾਇਆ ਮੰਤਰੀ ਦੀ। ਬਿਕਰਮ ਮਜੀਠੀਆ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਤਸਵੀਰਾਂ ਪਾਈਆਂ ਸੀ, ਉਸ ਮਾਮਲੇ 'ਚ ਵੀ ਸ਼ਿਕਾਇਤ ਹੈ। ਸੋ ਪੁਲਿਸ ਪੁੱਛਗਿੱਛ ਦੇ ਲਈ ਅਦਾਲਤ ਤੋਂ ਬਿਕਰਮ ਮਜੀਠੀਆ ਨੂੰ ਰਿਮਾਂਡ ਤੇ ਮੰਗ ਸਕਦੀ ਹੈ। ਹੋ ਸਕਦਾ ਕੋਈ ਰਾਤੋਂ ਰਾਤ ਐਫ ਆਈ ਆਰ ਵੀ ਦਰਜ ਕਰ ਦਿੱਤੀ ਜਾਵੇ। ਸੋ ਇਹ ਸਾਰੀਆਂ ਸੰਭਾਵਨਾਵਾਂ ਬਿਕਰਮ ਦੇ ਕੇਸ ਦੇ ਵਿੱਚ ਪੋਸੀਬਲ ਨੇ, ਪਰ ਅੱਜ ਦਾ ਦਿਨ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ 'ਚ ਬਹੁਤ ਮਹੱਤਵਪੂਰਨ ਬਣਨ ਵਾਲਾ ਹੈ। ਬਿਕਰਮ ਸਿੰਘ ਮਜੀਠੀਆ ਤੋਂ ਕੀ ਮਿਲਦਾ ਹੈ, ਕੀ ਨਹੀਂ ਮਿਲਦਾ। ਸੋ ਵਿਜੀਲੈਂਸ ਬਿਊਰੋ ਦੀ ਜਿਹੜੀ ਇੱਜ਼ਤ ਹੈ ਉਹ ਵੀ ਦਾਅ ਤੇ ਹੈ। ਮੈਂ ਅੱਗੇ ਵੀ ਜ਼ਿਕਰ ਕਰਦਾ, ਕੈਪਟਨ ਅਮਰਿੰਦਰ ਵਰਗੇ ਕਲੀਨ ਚਿੱਟਾਂ ਲੈ ਗਏ, ਵੱਡੇ ਬਾਦਲ ਕਲੀਨ ਚਿੱਟ ਲੈ ਗਏ, ਸੁਖਬੀਰ ਬਾਦਲ ਕਲੀਨ ਚਿੱਟ ਲੈ ਗਏ, ਅਦਾਲਤਾਂ ਚੋਂ ਬਰੀ ਹੋ ਗਏ। ਵਿਜੇ ਸਿੰਗਲਾ ਅਦਾਲਤ 'ਚ ਹੁਣ ਉਹਦਾ ਚੌਦਾਂ ਜੁਲਾਈ ਨੂੰ ਸੁਣਵਾਈ ਹੈ, ਪਰ ਵਿਜੀਲੈਂਸ ਬਿਊਰੋ ਨੇ ਕਲੀਨ ਚਿੱਟ ਦੇ ਦਿੱਤੀ ਅਦਾਲਤ 'ਚ ਕਿ ਅਸੀਂ ਸਾਡੇ ਕੋਲੇ ਵਿਜੇ ਸਿੰਗਲਾ ਖਿਲਾਫ ਸਬੂਤ ਨਹੀਂ ਹੈ। ਅਜਿਹੇ ਹਾਲਾਤਾਂ 'ਚ ਕੀ ਵਿਜੀਲੈਂਸ ਬਿਊਰੋ ਮਜੀਠੀਆ ਦੇ ਮਾਮਲੇ 'ਚ ਕੋਈ ਠੋਸ ਸਬੂਤ ਲੈ ਕੇ ਆਏਗਾ? ਭਾਵੇਂ bhagwant mann ਇਹ ਦਾਅਵਾ ਕਰਦੇ ਨੇ ਕਿ ਕੰਮ ਅਸੀਂ ਪੱਕੇ ਪੈਰੀ ਕੀਤਾ। ਕੱਲ ਅੰਮ੍ਰਿਤਸਰ 'ਚ ਵੀ ਬੋਲ ਰਹੇ ਸੀ bhagwant mann, ਲਾਇਬ੍ਰੇਰੀ ਦਾ ਉਦਘਾਟਨ ਕਰਨ ਗਏ ਸੀ, ਉਹਨਾਂ ਨੇ ਨਾਮ ਨਹੀਂ ਲਿਆ ਬਿਕਰਮ ਮਜੀਠੀਆ ਦਾ, ਪਰ ਇਸ਼ਾਰਾ ਕਰਤਾ ਕਿ ਅਸੀਂ ਜਿਹੜੇ ਯੁੱਧ ਚੱਲ ਰਹੇ ਨੇ ਉਹਦੇ 'ਚ ਵੱਡੇ ਵੱਡੇ ਅਸੀਂ ਗ੍ਰਿਫਤਾਰ ਕਰ ਰਹੇ ਹਾਂ ਤੇ ਇਹਨਾਂ ਦੇ ਅਗਲੇ ਵੀ ਗ੍ਰਿਫਤਾਰ ਕਰਾਂਗੇ ਇਸ ਕੜੀ 'ਚ ਅਗਲੇ, ਮਤਲਬ ਇਸ ਕੜੀ ਦੇ ਵਿੱਚ ਹੋਰ ਵੱਡੇ ਨਾਮ ਵੀ ਸਾਹਮਣੇ ਆਉਣਗੇ। ਸੋ bhagwant mann ਦਾ ਇਸ਼ਾਰਾ ਸਾਫ਼ ਸੀ ਕਿ ਕੁਝ ਹੋਰ ਲੋਕਾਂ ਦੀਆਂ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਨੇ, ਪਰ ਉਹ ਲੋਕ ਕਿਹੜੇ ਹੋ ਸਕਦੇ ਨੇ ਇਸ ਬਾਰੇ ਹਜੇ bhagwant mann ਨੇ ਜ਼ਿਕਰ ਨਹੀਂ ਕੀਤਾ। ਪਰ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਵਿਜੀਲੈਂਸ ਬਿਊਰੋ ਅੱਜ ਜਦੋਂ ਅਦਾਲਤ 'ਚ ਬਿਕਰਮ ਨੂੰ ਪੇਸ਼ ਕਰੇਗੀ, ਕੀ ਅੱਜ shiromani akali dal ਦੀ ਲੀਡਰਸ਼ਿਪ ਉਸ ਸਥਿਤੀ 'ਚ ਹੋਏਗੀ ਕਿ ਬਿਕਰਮ ਦੇ ਹੱਕ 'ਚ ਇਕੱਠੇ ਹੋ ਸਕਣ? ਕਿਉਂਕਿ ਪਿਛਲੀ ਵਾਰੀ akali dal ਦੇ ਲੀਡਰਾਂ ਨੇ ਇਹ ਦਾਅਵਾ ਕੀਤਾ ਸੀ ਕਿ ਘਰੋਂ ਘਰੀ ਪੁਲਿਸ ਨੇ ਰੋਕਿਆ, sukhbir badal ਵੀ ਉਸ ਦਿਨ ਪੁਲਿਸ ਨੇ ਹਿਰਾਸਤ 'ਚ ਲਏ ਸੀ। ਅੱਜ akali dal ਦਾ ਸ਼ਕਤੀ ਪ੍ਰਦਰਸ਼ਨ ਬਿਕਰਮ ਮਜੀਠੀਆ ਦੇ ਹੱਕ 'ਚ ਕਿਹੋ ਜਿਹਾ ਹੋਏਗਾ, ਇਹਦੇ ਉੱਪਰ ਵੀ ਨਿਗਾਹ ਬਣਾ ਕੇ ਰੱਖਣੀ ਹੈ ਕਿ ਅੱਜ ਫੇਰ ਪੁਲਿਸ ਘਰੋਂ ਘਰੀ ਲੀਡਰਾਂ ਨੂੰ ਰੋਕੇਗੀ, ਕਿ ਵਲੰਟੀਅਰ ਸੜਕਾਂ ਤੇ ਆਉਣਗੇ, ਜਿਹੜੀ ਪੁਰਾਣੀ ਪਰੰਪਰਾ ਰਹੀ ਹੈ। ਇਸ ਸਾਰੇ ਕਾਸੇ ਤੇ ਨਿਗਾਹ ਬਣਾ ਕੇ ਅੱਜ ਰੱਖਾਂਗੇ।
ਥੋੜਾ ਚਿਰ ਹੋਰ ਠਹਿਰ ਜਾਓ, ਇਦੋਂ ਗਾਹਾਂ ਵਾਲੇ ਵੀ ਆਉਣਗੇ ਹੁਣ ਵੀ ਕੀ ਹੋਇਆ ਤੇ ਕਿੱਥੇ ਹੋਇਆ, ਕਿਵੇਂ ਹੋਇਆ। ਪੱਕੇ ਪੈਰੀ ਕਰਾਂਗੇ, ਪੱਕੇ ਪੈਰੀ। ਪਹਿਲਾਂ ਹੁੰਦਾ ਸੀ ਆਹ ਦੇ ਕੇ ਜੀ ਕਚਹਿਰੀਆਂ 'ਚ ਦੇ ਤੇ ਜੀ ਅਰਜੀ ਜੀ, ਚਲੋ ਜੀ ਅਗਲੇ ਦਿਨ ਜ਼ਮਾਨਤ ਹੋ ਗਈ, ਚਲੋ ਜੀ ਕੀ ਕਰੋ ਜੀ, ਕੀ ਕਰੀਏ। ਲੋਕ ਵੀ ਕਹਿਣ ਲੱਗ ਗਏ ਸੀ ਇਹਨਾਂ ਨੂੰ ਸਜ਼ਾ ਨਹੀਂ ਹੁੰਦੀ ਓਏ, ਪਤਾ ਨਹੀਂ ਕਿੱਥੋਂ ਜੱਜ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਵਕੀਲ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਕਾਨੂੰਨ ਲਿਆਉਂਦੇ ਨੇ, ਤਾਂ ਉਹਦੀ ਆ ਜਾਂਦੇ ਨੇ। ਗਰੀਬ ਮੀਟਰ ਨੂੰ ਕੁੰਡੀ ਲਾ ਲੇ, ਪੈਂਤੀ ਦਿਨਾਂ ਬਾਅਦ ਜੇਲ੍ਹ ਚੋਂ ਆਉਂਦਾ ਜੀ ਉਹ। ਇਹਨਾਂ ਨੇ ਸਾਰੇ punjab ਨੂੰ ਕੁੰਡੀ ਲਾ ਲਈ, ਕੋਈ ਪੁੱਛਦੇ ਨਹੀਂ। ਸੋ ਬਿਲਕੁਲ ਸੱਚੇ ਦਿਲੋਂ ਲੱਗੇ ਹੋਏ ਆ punjab ਨਾਲ। ਸਾਨੂੰ ਬਹੁਤ ਲੋਕਾਂ ਨੇ ਕਿਹਾ ਕਿ ਯਾਰ ਇਹਨਾਂ ਨਾਲ ਪੰਗਾ ਨਾ ਲਓ, ਇਹ ਵੱਡੇ ਨੇ, ਇਹ ਮਰਵਾ ਦੇਣਗੇ, ਇਹ ਮਾਰ ਦੇਣਗੇ। ਮੈਂ ਕਿਹਾ ਯਾਰ ਭਗਤ ਸਿੰਘ ਨਾਲੋਂ ਤਾਂ ਡਬਲ ਤੋਂ ਵੀ ਜ਼ਿਆਦਾ ਜਿਉਂ ਹੀ ਬੈਠੇ ਹਾਂ, ਫਿਰ ਕੀ ਹੋ ਗਿਆ, ਮਾਰ ਦੇਣਗੇ ਯਾਰ, ਕਿਹੜੀ ਗੱਲ ਹੈ। ਕੱਫਣ ਸਿਰ ਤੇ ਬੰਨੀ ਫਿਰਦੇ ਹਾਂ ਅਸੀਂ ਤਾਂ। ਅਸੀਂ ਤਾਂ ਮੈਂ ਤਾਂ ਦੋ ਹਜ਼ਾਰ ਚੌਦਾਂ ਦਾ ਲੱਗਿਆ, ਜਦੋਂ ਇਹਨਾਂ ਦੇ ਵਿਰੁੱਧ ਕੋਈ ਬੋਲਦਾ ਨਹੀਂ ਸੀ, ਮੈਂ ਉਦੋਂ ਕਹਿੰਦਾ ਹੁੰਦਾ ਸੀ ਵੀ ਆ ਜਾਓ।
ਡੱਲਾ ਜੀ, ਚੰਡੀਗੜ੍ਹ ਦੇ ਵਿੱਚ ਬਲਬੀਰ ਸਿੰਘ ਰਾਜੇਵਾਲ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜੋ ਹੈ ਲੈਂਡ ਪੂਲਿੰਗ ਨੀਤੀ ਦਾ ਉਹਨਾਂ ਨੇ ਵਿਰੋਧ ਕੀਤਾ ਹੈ। ਹੋਰ ਕੀ ਕੀ ਗੱਲਾਂ ਕਹੀਆਂ ਇਸ ਪ੍ਰੈਸ ਕਾਨਫਰੰਸ ਦੇ ਦੌਰਾਨ, ਜ਼ਰੂਰ ਸਾਰੀ ਜਾਣਕਾਰੀ ਜੋ ਹੈ ਸਾਂਝੀ ਕਰਨੀ। ਔਰ ਸਪੈਸ਼ਲੀ ਮੈਂ ਗੱਲ ਕਰਨਾ ਚਾਹੂੰਗੀ, ਗੱਲ ਜਦੋਂ ਲੈਂਡ ਪੂਲਿੰਗ ਨੀਤੀ ਦੀ ਹੁੰਦੀ ਹੈ ਤਾਂ ਇਸ ਦੇ ਉੱਪਰ ਤੁਸੀਂ ਆਪਣਾ ਵਿਸ਼ਲੇਸ਼ਣ ਵੀ ਜ਼ਰੂਰ ਸਾਂਝਾ ਕਰਿਓ।
ਦੇਖੋ, ਚੰਡੀਗੜ੍ਹ ਦੇ ਵਿੱਚ ਬਲਬੀਰ ਸਿੰਘ ਰਾਜੇਵਾਲ ਨੇ, ਜਿਹੜੇ ਕਿ ਕਿਸਾਨ ਆਗੂ ਹੈ ਸੰਯੁਕਤ ਕਿਸਾਨ ਮੋਰਚਾ ਦੇ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਹਾਲੇ ਤੱਕ Punjab ਸਰਕਾਰ ਦੀ ਜਿਹੜੀ ਲੈਂਡ ਪੂਲਿੰਗ ਦੀ ਪਾਲਿਸੀ ਹੈ, bhagwant mann ਹਰ ਜਗ੍ਹਾ ਦਾਅਵਾ ਕਰਦੇ ਨੇ ਕਿ ਕਿਸਾਨਾਂ ਨਾਲ ਧੱਕਾ ਨਹੀਂ ਹੋਣਾ, ਅਸੀਂ ਜ਼ਮੀਨ ਅਕਵਾਇਰ ਨਹੀਂ ਕਰ ਰਹੇ, ਜਿਹੜਾ ਕਿਸਾਨ ਦੇਣਾ ਚਾਹਵੇ ਜ਼ਮੀਨ ਦੇ ਸਕਦਾ ਹੈ, ਜਿਹੜਾ ਨਹੀਂ ਦੇਣਾ ਚਾਹਵੇ ਨਾ ਦੇ ਸਕੇ। ਲੇਕਿਨ sukhbir badal ਔਰ ਸੁਨੀਲ ਜਾਖੜ ਵਿਰੋਧ ਦੇ ਵਿੱਚ ਆ ਗਏ। bhagwant mann ਦੀ ਸਰਕਾਰ ਦਾ ਦਾਅਵਾ ਹੈ ਕਿ ਇਹਦੇ ਨਾਲ ਕਿਸਾਨਾਂ ਦਾ ਫਾਇਦਾ ਹੋਏਗਾ, ਪਰ ਵਿਰੋਧੀ ਧਿਰਾਂ ਕਹਿ ਰਹੀਆਂ ਨੇ ਕਿ ਇਹਦੇ ਨਾਲ ਕਿਸਾਨਾਂ ਦਾ ਨੁਕਸਾਨ ਹੋਏਗਾ। ਹੁਣ ਬਲਵੀਰ ਸਿੰਘ ਰਾਜੇਵਾਲ ਨੇ ਵੀ ਕੱਲ ਪ੍ਰੈਸ ਕਾਨਫਰੰਸ ਕੀਤੀ। ਬਲਵੀਰ ਸਿੰਘ ਰਾਜੇਵਾਲ ਕਹਿੰਦੇ ਕਿ ਹੁਣ ਤੱਕ ਜਿਹੜਾ ਨੋਟੀਫਿਕੇਸ਼ਨ ਹੋਇਆ ਇਸ ਪੂਰੇ ਮਾਮਲੇ ਦੇ ਵਿੱਚ, ਉਹਦੇ ਵਿੱਚ ਚੌਦਾਂ ਹਜ਼ਾਰ ਪਰਿਵਾਰਾਂ ਨੂੰ, ਉਹ ਕਹਿੰਦੇ ਚੌਦਾਂ ਹਜ਼ਾਰ ਪਰਿਵਾਰਾਂ ਨੂੰ ਉਜਾੜਿਆ ਜਾ ਰਿਹਾ। ਇਹ ਤਰਕ ਹੈ ਬਲਵੀਰ ਸਿੰਘ ਰਾਜੇਵਾਲ ਦਾ। ਕਹਿੰਦੇ ਤਰਤਾਲੀ ਹਜ਼ਾਰ ਨੌ ਸੌ ਤਿਰਾਸੀ ਏਕੜ ਜ਼ਮੀਨ ਉਹਨਾਂ ਤੋਂ ਲਈ ਜਾ ਰਹੀ ਹੈ। ਇਹਦੇ ਇਲਾਵਾ ਛੇ ਜ਼ੋਨ ਛੇ ਜ਼ੋਨ ਵਿੱਚ ਇੰਡਸਟਰੀਅਲ ਪਾਰਕ ਬਣਾਉਣ ਦੇ ਲਈ ਇੱਕੀ ਹਜ਼ਾਰ ਪੰਜ ਸੌ ਪੰਜਾਹ ਏਕੜ ਜ਼ਮੀਨ ਦੀ ਹੋਰ ਨੋਟੀਫਿਕੇਸ਼ਨ ਜਾਰੀ ਹੋ ਚੁੱਕੀ ਹੈ। ਮਤਲਬ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਦੀ ਨੋਟੀਫਿਕੇਸ਼ਨ ਜਾਰੀ ਹੋਈ ਹੈ। ਉਹ ਕਹਿੰਦੇ ਇੱਕ ਸੌ ਪੈਂਹਠ ਕਲੋਨੀਆਂ ਬਣਾਉਣ ਦੀ ਸਰਕਾਰ ਨੇ ਤਿਆਰੀ ਕੀਤੀ ਹੈ। ਉਹਨਾਂ ਦਾ ਤਰਕ ਹੈ ਬਲਵੀਰ ਸਿੰਘ ਰਾਜੇਵਾਲ ਦਾ ਕਿ ਇੱਕ ਲੱਖ ਏਕੜ ਉਪਜਾਊ ਜ਼ਮੀਨ ਦੇ ਲਈ ਇਹਦੇ ਲਈ ਜ਼ਮੀਨ ਅਧਿਗ੍ਰਹਿਣ ਕੀਤੀ ਜਾਏਗੀ, ਜਦਕਿ ਸਰਕਾਰ ਕਹਿੰਦੀ ਅਸੀਂ ਐਕਵਾਇਰ ਨਹੀਂ ਕਰ ਰਹੇ, ਮਰਜ਼ੀ ਨਾਲ ਲੈਂਡ ਪੂਲਿੰਗ ਦੇ ਵਿੱਚ ਡਿਵੈਲਪਮੈਂਟ ਦੇ ਲਈ ਲੈਣੀ ਹੈ। ਸੋ ਸਰਕਾਰ ਵੀ ਕਾਨੂੰਨ ਦੇ ਨਜ਼ਰੀਏ ਤੋਂ ਇਹ ਯੋਜਨਾ ਲੈ ਕੇ ਆਈ ਹੈ ਔਰ ਵਿਰੋਧੀ ਧਿਰਾਂ ਦੇ ਨਾਲ ਨਾਲ ਬਲਬੀਰ ਸਿੰਘ ਰਾਜੇਵਾਲ ਵੀ ਇਹਦੇ ਖਿਲਾਫ ਖੜੇ ਹੋਏ ਨੇ। ਸੋ ਉਹਨਾਂ ਨੇ ਕਈ ਤੱਥ ਪੇਸ਼ ਕੀਤੇ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ। ਬਲਬੀਰ ਸਿੰਘ ਰਾਜੇਵਾਲ ਨੇ ਕਈ ਪੁਆਇੰਟ ਨੇ ਜਿਹੜੇ ਸਾਂਝੇ ਕੀਤੇ ਨੇ। ਉਹ ਕਹਿੰਦੇ ਕਿ ਇਹਦੇ ਨਾਲ ਸਾਡੀ ਜ਼ਮੀਨ ਫਰੀਜ਼ ਹੋ ਗਈ ਹੈ, ਨਾ ਵੇਚ ਸਕਦੇ ਹਾਂ, ਨਾ ਲੋਨ ਲੈ ਸਕਦੇ ਹਾਂ, ਨਾ ਗਹਿਣੇ ਰੱਖ ਸਕਦੇ ਹਾਂ। ਉਹਨਾਂ ਨੇ ਕਈ ਤੱਥ ਉਜਾਗਰ ਕੀਤੇ ਨੇ। ਉਹ ਕਹਿੰਦੇ ਐਫ ਟੀ ਏ ਆਉਣ ਦੀ ਸੰਭਾਵਨਾ ਹੈ, ਭਾਰਤ ਸਰਕਾਰ ਤੇ ਅਮਰੀਕਾ ਦਾ ਦਬਾਅ ਹੈ, ਖੇਤੀ ਸੈਕਟਰ ਨੂੰ ਕਿਸੇ ਦੇਸ਼ ਦੇ ਲਈ ਨਾ ਖੋਲ੍ਹਿਆ ਜਾਵੇ। ਸੋ ਉਹਨਾਂ ਨੇ ਹੋਰ ਸਮੱਸਿਆਵਾਂ ਦਾ ਗੱਲ ਕੀਤਾ। ਹਾਲਾਂਕਿ ਭਾਰਤ ਸਰਕਾਰ ਅਮਰੀਕਾ ਦੇ ਲਈ ਭਾਰਤ ਦਾ ਖੇਤੀ ਸੈਕਟਰ ਨਹੀਂ ਖੋਲ੍ਹੇਗੀ। ਇੰਜ ਨਹੀਂ ਲੱਗਦਾ ਕਿ ਨਰਿੰਦਰ ਮੋਦੀ ਡੋਨਲਡ ਟਰੰਪ ਦੇ ਸਾਹਮਣੇ ਝੁਕਣਗੇ ਤੇ ਅਮਰੀਕਾ ਦੇ ਲਈ ਭਾਰਤ ਦਾ ਖੇਤੀ ਸੈਕਟਰ ਖੋਲ੍ਹ ਦੇਣਗੇ, ਕਿਉਂਕਿ ਉਹਦੇ ਨਾਲ ਭਾਰਤ ਦੇ ਲਈ ਖਤਰਾ ਹੈ, ਇਹ ਨਰਿੰਦਰ ਮੋਦੀ ਨੂੰ ਵੀ ਪਤਾ ਹੈ। ਪਰ ਜਦੋਂ ਸਮਝੌਤਾ ਹੋਣਾ ਹੈ, ਨੌ ਜੁਲਾਈ ਤੋਂ ਪਹਿਲਾਂ ਸੰਭਾਵਨਾ ਹੈ, ਭਾਰਤ ਔਰ ਅਮਰੀਕਾ 'ਚ ਜਿਹੜਾ ਸਮਝੌਤਾ ਹੋਣਾ ਹੈ, ਭਾਰਤ ਸਰਕਾਰ ਦੀ ਵੀ ਪੂਰੀ ਕੋਸ਼ਿਸ਼ ਹੋਣੀ ਹੈ ਕਿ ਸਾਡੇ ਹੱਕ 'ਚ ਸਮਝੌਤਾ ਹੋਵੇ, ਸਾਡਾ ਘਾਟਾ ਨਾ ਪਵੇ, ਸਾਨੂੰ ਫਾਇਦਾ ਮਿਲੇ, ਕਿਉਂਕਿ ਬੀਜੇਪੀ ਨੇ ਵੀ ਪੂਰੇ ਮੁਲਕ 'ਚ ਕਿਸਾਨਾਂ ਦੀਆਂ ਵੋਟਾਂ ਲੈਣੀਆਂ ਨੇ। ਪਰ ਕਿਸਾਨਾਂ ਦੀ ਚਿੰਤਾ ਜਾਇਜ਼ ਹੈ ਕਿ ਅਗਰ ਡੋਨਲਡ ਟਰੰਪ ਭਾਰਤ ਸਰਕਾਰ ਤੇ ਦਬਾਅ ਬਣਾਉਣ 'ਚ ਕਾਮਯਾਬ ਹੋ ਗਿਆ ਤੇ ਅਮਰੀਕਾ ਨੇ ਆਪਣਾ ਖੇਤੀ ਸੈਕਟਰ ਭਾਰਤ ਲਈ ਖੋਲ੍ਹਤਾ ਜਾਂ ਭਾਰਤ ਨੇ ਆਪਣਾ ਖੇਤੀ ਸੈਕਟਰ ਅਮਰੀਕਾ ਲਈ ਖੋਲ੍ਹਤਾ, ਅਮਰੀਕਾ ਦਾ ਖੇਤੀ ਸੈਕਟਰ ਤਾਂ ਬਹੁਤ ਥੋੜ੍ਹਾ ਹੈ, ਅਗਰ ਭਾਰਤ ਨੇ ਆਪਣਾ ਅਮਰੀਕਾ ਦੇ ਲਈ ਖੇਤੀ ਸੈਕਟਰ ਖੋਲ੍ਹਤਾ ਵੀ ਆਓ ਖੁੱਲ੍ਹ ਕੇ ਖੇਤੀ ਕਰੋ, ਸਾਡੇ ਲਈ ਚੈਲੰਜ ਬਣ ਸਕਦੇ ਨੇ। ਸੋ ਬਲਬੀਰ ਸਿੰਘ ਰਾਜੇਵਾਲ ਦੀਆਂ ਅਹਿਮ ਗੱਲਾਂ ਜਿਹੜੀ ਕੱਲ੍ਹ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉਹ ਸੰਖੇਪ ਸੰਖੇਪ ਚ ਇੱਕ ਵਾਰੀ ਜ਼ਰੂਰ ਸੁਣ ਲਈਏ।
ਅਸੀਂ ਅੱਜ ਦੀ ਮੀਟਿੰਗ ਵਿੱਚ ਇਹਨੂੰ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਨੂੰ ਰੱਦ ਕਰਕੇ ਡਿਮਾਂਡ ਕੀਤੀ ਹੈ ਵੀ ਜਿਹੜੀਆਂ ਨੋਟੀਫਿਕੇਸ਼ਨਾਂ ਕੀਤੀਆਂ, ਇਹਨਾਂ ਨੂੰ ਤੁਰੰਤ ਸਰਕਾਰ ਰੱਦ ਕਰੇ, ਕਿਉਂਕਿ ਜੇ ਨੋਟੀਫਿਕੇਸ਼ਨ ਸਟੈਂਡ ਕਰਦੀ ਹੈ, ਹੁਣ ਇਹ ਇਸ ਸਥਿਤੀ 'ਚ ਸਾਡੀ ਜ਼ਮੀਨ ਫਰੀਜ਼ ਹੋ ਗਈ, ਨਾ ਅਸੀਂ ਜ਼ਮੀਨ ਨੂੰ ਵੇਚ ਸਕਦੇ ਹਾਂ, ਨਾ ਗਹਿਣੇ ਕਰ ਸਕਦੇ ਹਾਂ, ਨਾ ਉਹਦੇ ਤੇ ਕੋਈ ਲੋਨ ਲੈ ਸਕਦੇ ਹਾਂ। ਸਾਰਾ ਕੁਝ ਸਰਕਾਰ ਦਾ ਕੰਟਰੋਲ ਹੋ ਗਿਆ। ਇਸ ਲਈ ਪਹਿਲਾ ਰੈਜ਼ੋਲੂਸ਼ਨ ਸਾਡਾ ਇਹ ਹੈ ਵੀ ਸਰਕਾਰ ਉਹ ਨੋਟੀਫਿਕੇਸ਼ਨ ਰੱਦ ਕਰੇ, Punjab ਦੇ ਲੋਕਾਂ ਨੂੰ ਨਾ ਉਜਾੜੇ। ਜੇ ਕੋਈ ਡਿਵੈਲਪਮੈਂਟ ਹੋਣੀ ਹੈ, ਉਹ ਨੇਚਰਲੀ ਹੋਣ ਦੇਵੇ। ਹਾਲੇ ਜਿਹੜੀ ਮੋਹਾਲੀ ਦੀ ਜਦੋਂ ਦੀ ਡਿਵੈਲਪਮੈਂਟ ਸ਼ੁਰੂ ਹੋਈ ਹੈ ਚਾਲੀ ਪੰਤਾਲੀ ਸਾਲਾਂ 'ਚ, ਹਾਲੇ ਇੱਥੇ ਤਾਂ ਡਿਵੈਲਪ ਨਹੀਂ ਹੋਇਆ। ਇਹ ਤੁਸੀਂ ਸੌ ਸਾਲ ਦਾ ਗਾਂਹ ਠੇਕਾ ਨਹੀਂ ਲਿਆ, ਡੇਢ ਸਾਲ ਤੁਹਾਡਾ ਰਹਿ ਗਿਆ ਤੇ Punjab ਨੂੰ ਉਜਾੜਨ ਦਾ ਜਿਹੜਾ ਬੰਨ੍ਹ ਨੂੰ ਉਹ ਨਾ ਬੰਨੋ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਉੱਪਰ ਤੁਸੀਂ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਤੇ ਤੁਹਾਡਾ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।